ਅੱਜ ਦਾ ਬਲੌਗ ਹੈ ਵੀਰ ਜੀ, ਅੱਜ ਅਸੀਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ 'ਚ ਪਹੁੰਚੇ ਹਾਂ, ਪਿੰਡ ਵਰੇ, ਤਹਿਸੀਲ ਬੁਢਲਾਡਾ, ਜ਼ਿਲਾ ਮਾਨਸਾ। ਉਰੇ ਬਾਬਾ ਜੀ ਆਏ ਸੀ ਤੇ ਉਰੇ ਮੇਲਾ ਵੀ ਭਰਦਾ ਹੈ। ਬਹੁਤ ਸੋਹਣਾ ਗੁਰੂ ਘਰ ਹੈ ਬਾਈ, ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ ਜੋ ਬੰਦਾ ਸਰਧਾ ਲੈ ਕੇ ਆਉਂਦਾ ਹੈ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਹੈ। ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਣੇ ਆ, ਦਿਖਾਉਣੇ ਆ। ਬਹੁਤ ਸੋਹਣਾ ਗੁਰੂ ਘਰ ਬਣਿਆ, ਸਾਰਾ ਗੁਰੂ ਘਰ ਬਹੁਤ ਸੁੰਦਰ ਬਣਿਆ ਹੋਇਆ। ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ ਉਰੇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਰੇ ਰਹੇ ਵੀ ਨੇ ਤੇ ਕੁਝ ਸਮਾਂ ਬਿਤਾਇਆ ਉਰੇ ਉਹਨਾਂ ਨੇ ਆ ਕੇ। ਇਸ ਦਾ ਇਤਿਹਾਸ ਬਹੁਤ ਵਧੀਆ ਇਤਿਹਾਸ ਹੈ ਗੁਰੂ ਘਰ ਦਾ।